ਉਹਨਾਂ ਦਾ ਪਹਿਲਾ ਬਿਜ਼ਨਸ ਤੇ ਅੱਜ ਆਪਾਂ ਉਹਨਾਂ ਦੇ ਗੱਲ ਕਰਨ ਜਾ ਰਹੇ ਹਾਂ ਦੂਜੇ ਬਿਜ਼ਨਸ ਬਾਰੇ ਜੀ।
ਸਪੈਸ਼ਲੀ JallowaliaTimes ਦਾ ਧੰਨਵਾਦ ਜੀ। ਹਾਂਜੀ, ਆਪਣੇ ਕੋਲ ਇਹ ਸੱਤ ਯੂਨਿਟਾਂ ਜੀ ਆਪਣੀਆਂ, ਤੇ ਇਹਦੇ ਵਿੱਚ ਕਿੰਨਾ ਲੈਂਦੇ ਆਪਾਂ ਰੈਸਟਰੂਮ ਸਪੈਸ਼ਲ ਬਣਾਏ ਹੋਏ ਆ ਜੀ। ਹਾਂਜੀ, ਤੇ ਤੁਹਾਨੂੰ ਕਿੰਨਾ ਦੇ ਫਿਲਮ ਸ਼ੂਟ ਵਾਸਤੇ ਚਾਹੀਦਾ ਆ, ਛੋਟੇ ਇਵੈਂਟਸ ਵਾਸਤੇ ਆ, ਵੱਡੇ ਇਵੈਂਟਸ ਵਾਸਤੇ ਆ, ਜਾਂ ਤੁਹਾਨੂੰ ਕੰਸਟਰਕਸ਼ਨ ਸਾਈਟ ਤੇ ਚਾਹੀਦੇ ਆ, ਤਾਂ ਅਸੀਂ ਸਾਰੇ ਥਾਵਾਂ ਤੇ।
JallowaliaTimes ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਕੈਲਗਰੀ ਦੇ ਵਿੱਚ ਬੜੇ ਹੀ ਮਲਟੀ ਟੈਲੈਂਟਡ ਬੰਦੇ ਕੋਲੇ, ਕਰਮਾ ਸੰਧੂ ਜੀ। ਜੀ ਬਿਲਕੁਲ, ਜਿਵੇਂ ਉਸ ਦਿਨ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਉਹਨਾਂ ਦਾ ਪਹਿਲਾ ਬਿਜ਼ਨਸ, ਤੇ ਅੱਜ ਆਪਾਂ ਉਹਨਾਂ ਦੇ ਗੱਲ ਕਰਨ ਜਾ ਰਹੇ ਹਾਂ ਦੂਜੇ ਬਿਜ਼ਨਸ ਬਾਰੇ ਜੀ, Y Y C restrooms for events. So ਅੱਜ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਤਾਂ ਪਹਿਲਾਂ ਕਰਮਾ ਸੰਧੂ ਜੀ, ਸਵਾਗਤ ਹੈ ਤੁਹਾਡਾ JallowaliaTimes ਤੇ।
ਸਤਿ ਸ਼੍ਰੀ ਅਕਾਲ ਜੀ, ਸਾਡੇ ਹੀ ਸਾਰੇ ਹੀ ਸਰੋਤਿਆਂ ਨੂੰ, ਫਸਟ ਰਾਈਡ ਮੋਡੀਫਾਈਡ ਜੀਪਸ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਸਪੈਸ਼ਲੀ JallowaliaTimes ਦਾ ਧੰਨਵਾਦ ਜੀ।
ਬੜੇ ਮਲਟੀ ਟੈਲੈਂਟਡ ਹੋ ਤੁਸੀਂ, ਤੁਸੀਂ ਇੰਨੇ ਬਿਜ਼ਨਸ ਇਕੱਠੇ ਹੀ ਜਿਹੜੇ ਰਨ ਕਰ ਰਹੇ ਹੋ।
ਹਾਂਜੀ, ਬਸ ਜੀ ਥੋੜਾ ਥੋੜਾ ਕਰਕੇ ਨਾਲ ਰਨ ਕਰ ਰਹੇ ਹਾਂ ਜੀ।
ਠੀਕ ਹੈ ਜੀ, ਸਾਨੂੰ ਥੋੜੀ ਜਿਹੀ ਇਨਫੋਰਮੇਸ਼ਨ ਦੱਸੋ ਇਹ ਜਿਹੜੇ Y Y C restrooms events ਵਾਸਤੇ ਨੇ ਜਿਹੜੇ, ਇਹਨਾਂ ਬਾਰੇ।
ਹਾਂਜੀ, ਆਪਣੇ ਕੋਲ ਇਹ ਸੱਤ ਯੂਨਿਟਾਂ ਜੀ ਆਪਣੀਆਂ, ਤੇ ਇਹਦੇ ਵਿੱਚ ਕਿੰਨਾ ਲੈਂਦੇ ਆਪਾਂ ਰੈਸਟਰੂਮ ਸਪੈਸ਼ਲ ਬਣਾਏ ਹੋਏ ਆ ਜੀ। ਹਾਂਜੀ, ਜੇ ਕਈ ਵਾਰੀ ਕੀ ਹੁੰਦਾ ਕਿ ਆ ਆਪਣੇ ਬੱਚਿਆਂ ਦੇ ਡਾਇਪਰ ਚੇਂਜ ਕਰਨਾ ਆ, ਜਾਂ ਆਪਣੇ ਲੇਡੀਜ਼ ਨੇ ਕਈ ਵਾਰੀ ਮਾੜਾ ਮੋਟਾ ਆਪਦਾ ਮੇਕਅਪ ਜਾਂ ਕੋਈ ਡਰੈਸ ਚੇਂਜ ਕਰਨੀ ਆ, ਉਹ ਈਜ਼ੀ ਹੋ ਜਾਂਦੀ ਹੈ ਜੀ ਇਵੈਂਟਸ ਤੇ। ਹਾਂਜੀ।
ਇਹ ਇਕੱਲੇ ਵੱਡੇ ਪ੍ਰੋਗਰਾਮਾਂ ਵਾਸਤੇ ਹੀ ਹੈ?
ਨਹੀਂ ਜੀ, ਇਹ ਸਾਰੇ ਪ੍ਰੋਗਰਾਮ ਵਾਸਤੇ ਆ। ਤੁਹਾਨੂੰ ਕਿਨਾਂ ਦੇ ਫਿਲਮ ਸ਼ੂਟ ਵਾਸਤੇ ਚਾਹੀਦਾ ਆ, ਛੋਟੇ ਇਵੈਂਟਸ ਵਾਸਤੇ ਆ, ਵੱਡੇ ਇਵੈਂਟਸ ਵਾਸਤੇ ਆ, ਜਾਂ ਤੁਹਾਨੂੰ ਕੰਸਟਰਕਸ਼ਨ ਸਾਈਟ ਤੇ ਚਾਹੀਦੇ ਆ, ਤਾਂ ਅਸੀਂ ਸਾਰੇ ਥਾਵਾਂ ਤੇ ਆਪਾਂ ਰੈਂਟ ਕਰਦੇ ਹਾਂ ਜੀ।
ਅਹ ਜਿਵੇਂ ਕਰਮਾ ਜੀ, ਹੁਣ ਠੰਡ ਵੱਧ ਰਹੀ ਹੈ, ਰਾਈਟ? ਇਹਦੇ ਵਿੱਚ ਕੋਈ ਹੀਟ ਦੀ ਕੋਈ ਫੈਸਿਲਿਟੀਜ਼ ਹੈਗੀਆਂ ਨੇ?
ਹਾਂਜੀ, ਇਹਦੇ ਵਿੱਚ ਆਪਣੇ ਹੀਟਡ ਹੈ ਜੀ ਸਾਰਾ ਇਹ, ਆਪਾਂ ਵਿੰਟਰ ਦੇ ਵਿੱਚ ਹੀਟ ਛੱਡ ਸਕਦੇ ਆ ਤੇ ਨਾਲ ਏਅਰ ਕੰਡੀਸ਼ਨਿੰਗ ਵੀ ਹੈ ਜੀ ਇਹਦੇ ਵਿੱਚ। ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਇਹ ਚੀਜ਼। ਸੋ ਤੁਸੀਂ ਮੈਨੂੰ ਦੱਸੋ ਵੀ ਇਹ ਸਿਰਫ ਕੈਲਗਰੀ ਵਾਸਤੇ ਹੀ ਅਵੇਲੇਬਲ ਨੇ?
ਨਹੀਂ ਜੀ, ਆਪਣੇ ਨਾਲ ਅ, ਲੱਗਦੇ ਏਰੀਆ ਦੇ ਵਿੱਚ ਹੈਗੇ ਆ, ਕੋਕਰੇਨ ਹੈਗਾ ਹੈ ਜੀ, ਚੈਸਟਮੀਰ ਹੈ, ਏਡਰੀ ਆ, ਰੈਡ ਡੀਅਰ ਆ। ਜੇ ਅਸੀਂ ਟਰਾਈ ਕਰਦੇ ਕਿ ਅਸੀਂ ਸਰਵਿਸ ਇਹ ਐਡਮਿੰਟਨ ਤੱਕ ਵੀ ਪ੍ਰੋਵਾਈਡ ਕਰੀਏ ਜੀ।
ਅ, ਠੀਕ ਹੈ ਜੀ।
ਹਾਂਜੀ।
ਸੋ ਕਰਮਾ ਜੀ, ਤੁਸੀਂ ਦੱਸੋ ਵੀ ਲੋਕਾਂ ਨੂੰ ਆਪਣਾ ਵਹੀਕਲ ਲੈ ਕੇ ਆਉਣਾ ਪਊਗਾ ਇਹਨੂੰ ਹੁੱਕ ਕਰਕੇ ਖੜਨ ਲਈ, ਜਾਂ ਫਿਰ ਤੁਸੀਂ ਆਪਣਾ ਵੀ- ਅ, ਤੁਸੀਂ ਛੱਡ ਕੇ ਵੀ ਆਉਂਦੇ ਹੋ?
ਹਾਂਜੀ, ਆਪਾਂ ਮੋਸਟਲੀ ਡਿਲੀਵਰੀ ਕਰਦੇ ਆ ਜੀ। ਹਾਂਜੀ, ਆਪਾਂ ਨੂੰ ਕਿੰਨਾਂ ਦੇ ਟਾਈਮਿੰਗ ਦੱਸ ਦੇਵੇ ਵੀ ਆਪਾਂ ਨੂੰ ਇੰਨੇ ਵਜੇ ਆਪਾਂ ਨੂੰ ਡਿਲੀਵਰ ਚਾਹੀਦਾ ਹੈ, ਆਪਾਂ ਡਿਲੀਵਰ ਉਸੇ ਟਾਈਮ ਤੇ ਕਰਦੇ ਤੇ ਪਿਕਅਪ ਟਾਈਮ ਵੀ ਆਪਾਂ ਨੂੰ ਅ, ਮਿਲ ਜੇ ਤਾਂ ਆਪਾਂ ਪਿਕਅਪ ਵੀ ਕਰਦੇ ਹਾਂ ਜੀ।
ਠੀਕ ਹੈ ਜੀ, ਬੁਕਿੰਗ ਕਿਸ ਤਰ੍ਹਾਂ ਕਰ ਸਕਦੇ ਨੇ ਲੋਕ ਇਸ ਦੀ?
ਹਾਂਜੀ, ਸਾਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ ਤੇ ਸਾਡੇ ਆਨਲਾਈਨ ਵੀ ਤੁਸੀਂ ਕਿਨਾਂ ਦੇ ਆ ਤੁਹਾਡੀ ਈਮੇਲ ਅਸੀਂ ਸਕਰੀਨ ਤੇ ਚਲਾ ਦਿਆਂਗੇ, ਤੁਸੀਂ ਉੱਥੇ ਵੀ ਤੁਸੀਂ ਸਾਨੂੰ ਬੁਕਿੰਗ ਕਰ ਸਕਦੇ ਆ।
ਠੀਕ ਹੈ ਜੀ।
ਸਾਡੇ ਫੋਨ ਨੰਬਰ ਸਕਰੀਨ ਤੇ ਚੱਲਦੇ ਹੋਣਗੇ, ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਚਾਰ ਸੌ ਤਿੰਨ ਅੱਠ ਸੌ ਅੱਸੀ ਉੱਨੀ ਪੰਦਰਾਂ ਤੇ, ਜਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਆਪਣੇ ਨੰਬਰ ਲਿਖਿਆ ਹੈ ਅੱਠ ਸੌ ਪੱਚੀ ਤਿੰਨ ਸੌ ਛਿਆਹਠ ਬਾਈ ਤੇਤੀ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਆ ਜੀ। Thank you.
ਠੀਕ ਹੈ ਕਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਫੈਸਿਲਿਟੀਜ਼ ਕੈਲਗਰੀ ਦੇ ਵਿੱਚ ਲਿਆਉਣ ਲਈ ਤੇ ਲੋਕਾਂ ਲਈ ਸੌਖਾ ਕਰਨ ਲਈ। ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਸਾਨੂੰ ਟਾਈਮ ਦਿੱਤਾ।
ਠੀਕ।